ਨਹੀਂ ਨਹੀਂ ਨਹੀਂ।
ਉਹਨਾਂ ਦੀ ਵੀਡੀਓ ਬਣਾ, ਐ ਮੂੰਹ ਕੋਲ ਕਰ ਲੈ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ ਗਿੱਲ, ਉਪ ਜ਼ਿਲ੍ਹਾ ਪ੍ਰਧਾਨ ਲੁਧਿਆਣਾ, ਮਨੁੱਖੀ ਅਧਿਕਾਰ ਮੰਚ। ਤੇ ਅੱਜ ਅਸੀਂ ਪਹੁੰਚਿਆ ਪਿੰਡ ਇਸੜੂ ਅ, ਖੰਨਾ, ਤੇ ਸਾਡੇ ਨਾਲ ਪਹੁੰਚੇ ਨੇ ਡੇਰਾ ਬਾਬਾ ਗਾਜੀ ਦਾਸ ਜੀ ਪਿੰਡ ਲਸਾੜਾ ਤੋਂ ਬਾਬਾ ਬਲਵੰਤ ਸਿੰਘ ਉਰਫ ਦਾਸ, ਜਿਨ੍ਹਾਂ ਨੇ ਬਾਲਮੀਕ ਮੰਦਿਰ ਪਿੰਡ ਇਸੜੂ ਫਲਦਾਰ, ਛਾਂਦਾਰ ਅਤੇ ਅ, ਕੁਛ ਹੋਰ ਬੂਟੇ ਲਾਏ ਨੇ, ਜਿਨ੍ਹਾਂ ਦੇ ਵਿੱਚ ਅੰਬ, ਅ, ਜਾਮਣ, ਆਲੂ ਬੁਖਾਰਾ, ਅ, ਬੋਤਲ ਬੁਰਸ਼ ਜਾਂ ਹੋਰ ਕਟਾਹਰ ਤੋਂ ਇਲਾਵਾ। ਅਤੇ ਇੱਥੇ ਬੜੀ ਅ, ਜਗ੍ਹਾ ਮੰਨ ਲਓ ਮੰਦਰ ਦੇ ਆਲੇ ਦੁਆਲੇ ਵਰਤਣਯੋਗ ਸੀ, ਜਿਹਦੀ ਦੇਖ ਰੇਖ ਨਹੀਂ ਸੀ। ਇਹ ਪ੍ਰਬੰਧਕ ਕਮੇਟੀ ਨੌਜਵਾਨ ਸਭਾ ਬਾਲਮੀਕ ਇਸੜੂ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ, ਜਗ੍ਹਾ ਦੀ ਮੰਨ ਲਓ ਸਾਫ਼ ਸਫਾਈ ਕਰਕੇ ਇੱਥੇ ਬੂਟੇ ਲਾਉਣ ਦਾ ਜੋ ਉਪਰਾਲਾ ਕੀਤਾ, ਬਹੁਤ ਸ਼ਲਾਘਾਯੋਗ ਆ। ਅਤੇ ਅਸੀਂ ਮਨੁੱਖੀ ਅਧਿਕਾਰ ਮੰਚ, ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਡਾਕਟਰ ਜਸਵੰਤ ਸਿੰਘ ਖੇੜਾ ਅਤੇ ਸਮੁੱਚੀ ਲੀਡਰਸ਼ਿਪ, ਮੈਂਬਰ ਸਾਹਿਬਾਨ, ਅਹੁਦੇਦਾਰ ਦਾ ਬਹੁਤ ਸਾਡੇ ਨਾਲ ਸਹਿਯੋਗ ਆ। ਅਤੇ ਅੱਜ ਜੋ ਉਪਰਾਲਾ ਕਰਕੇ ਚੱਲੇ ਅਸੀਂ ਬਾਬਾ ਬਲਵੰਤ ਦਾਸ ਜੀ, ਡੇਰਾ ਬਾਬਾ ਗਾਜੀ ਦਾਸ ਜੀ ਪਿੰਡ ਲਸਾੜਾ ਤੋਂ, ਅਤੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਐਕਸਕੋ ਬਲਾਕ ਦੇ ਇੰਚਾਰਜ ਹਰਪ੍ਰੀਤ ਸਿੰਘ ਵੀ ਮੌਜੂਦ ਨੇ ਅਤੇ ਹੋਰ ਸਾਰੇ ਪ੍ਰਬੰਧਕ, ਨਗਰ ਨਿਵਾਸੀਆਂ ਦਾ ਬੜਾ ਸਹਿਯੋਗ ਆ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।